ਐਮਐਲਏ ਸਾਹਿਬ ਮੈਂ ਔਰ ਦਤੀ ਸਾਹਿਬ ਇਹ ਪੁੱਛ ਤੋਂ ਆਏ ਨੇ ਅਸੀਂ ਇਹਨਾਂ ਦਾ ਹਾਲ ਚਾਲ ਜਾਣਨ ਲਈ ਆਏ ਆ ਕਿਉਂਕਿ ਇਹਨਾਂ ਦੇ ਪਰਿਵਾਰ ਦੇ ਦੋ ਜੀ ਜਿਨ੍ਹਾਂ ਦਾ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ ਇੱਥੇ ਅਮਨਦੀਪ ਹਸਪੀਟਲ ਲਾਗੜ ਨੇ ਔਰ ਇੱਕ ਜੀ ਇਹਨਾਂ ਦਾ ਜਿਹੜਾ ਉੱਥੇ ਸ਼ਹੀਦ ਹੋ ਗਿਆ। ਤੋਂ ਜਿਵੇਂ ਤੁਛਲ ਸਾਡੇ ਨੇੜੇ ਕੀ ਉੱਡ ਗਿਆ ਨਾ ਉਹਦਾ ਜਿਹੜਾ ਛਿਮਮਾ ਟਾਈਪ ਹੁੰਦੀ ਆ ਉਹ ਲੱਗੀ ਗਲੇ ਤੇ ਮੇਰੀ ਮਿਸਨ ਨੂੰ ਫਿਰ ਅਸੀਂ ਲੈ ਕੇ ਉਹਨੂੰ ਹਸਪਤਲ ਚਲੇ ਗਏ ਤੇ ਹਸਪਤਲ ਲੱਗੇ ਬੜਾ ਮਤਲਬ ਕਿ ਪਹਿਲੇ ਸਿਟੀ ਸ਼ੈਲ ਗਰੇ ਸੀ ਕਾਫੀ ਉਥੇ 2-3 ਦਿਨ ਲੱਥ ਹੋ ਗਈ ਸੀ। ਉਸ ਤੋਂ ਬਾਅਦ ਅਸੀਂ ਸੋਚਿਆ ਮੈਂ ਚਲੋ ਅਸੀਂ ਜੰਮੂ ਚਲਦੇ ਆ। ਜੰਮੂ ਚਲ ਕੇ ਚੱਕ ਵਾਲਾ ਨੇ ਤਾਂ ਬੱਚਾ ਵੀ ਕਹਿਣ ਲੱਗਾ ਅਸੀਂ ਜੰਮੂ ਜਾਣਾ ਇੱਥੇ ਪਾਪਾ ਸੇਫ ਨਹੀਂ ਆ। ਛੋਟਾ ਬੱਚਾ ਮੇਰਾ ਡਰ ਗਿਆ ਸੀ ਕਾਫੀ। ਫਿਰ ਅਸੀਂ ਗੱਡੀ ਲੈ ਕੇ ਉੱਥੋਂ ਨਿਕਲੇ। ਉਹ ਪਹੁੰਚ ਤੋਂ ਕੋਈ 5-6 ਕਿਲੋਮੀਟਰ ਮੈਨ ਰੋਡ ਤੇ ਗਾ ਨੈਸ਼ਨਲ ਹਾਈਵੇਅ 'ਤੇ ਪਹੁੰਚਦਾ। ਉਥੇ ਪਹੁੰਚੇ ਤਾਂ ਉਥੇ ਛਲ ਗਿਰਿਆ ਸਾਈਡ ਦੇ। ਕੋਈ ਪਤਾ ਨਹੀਂ ਲੱਗਿਆ ਮੈਨੂੰ। ਬਸ ਮੇਰੀ ਲਾਲਤ ਦੇ ਸੱਜੀ ਛੜ ਦੀ। ਫਿਰ ਮੈਂ ਗੱਡੀ 77 ਦੀ ਸਪੀਡ ਉਹ ਵੀ ਨਹੀਂ ਗੱਡੀ ਮੈਂ ਕੰਟਰੋਲ ਨਹੀਂ ਕਰ ਪਾਇਆ ਮਗਰ ਮੇਰਾ ਵਾਹਗੁਰੂ ਨੇ ਬੜਾ ਸਾਥ ਦਿੱਤਾ ਕਿ ਮੈਂ ਖਬੇ ਲੱਪਣਾ ਲਾ ਬ੍ਰੇਕ ਲਾ ਲਈ ਗੱਡੀ ਖੜੀ ਕਰ ਲਈ ਤੇ ਮੇਰੇ ਨਾਲ ਸੀ ਮੇਰੇ ਸਾਲੇ ਦਾ ਬੇਟਾ ਛੋਟਾ ਉਹਦੀ ਉਮਰ ਹੈ ਕੋਈ 13-14 ਸਾਲ ਉਹਦੀ ਅਨਸਪਰ ਡੈਥ ਹੋ ਗਈ ਸੀ ਗੱਡੀ ਵਿੱਚ ਹੀ ਮੌਕੇ ਤੇ ਮੌਕੇ ਤੇ ਡੈਥ ਹੋ ਗਈ ਸਰ ਜਦੋਂ ਪਾਕਿਸਤਾਨ ਨੇ ਅ ਅਟੈਕ ਕੀਤਾ ਉਹਨੇ ਸਿਵਲਿਨ ਦੇ ਉੱਤੇ ਅਟੈਕ ਕੀਤਾ ਗੁਰੂ ਘਰਾਂ ਦੇ ਉੱਤੇ ਅਟੈਕ ਕੀਤਾ ਔਰ ਉਹਦੇ ਚ ਸਾਡੇ ਜੀ ਉੱਤੇ ਕਾਫੀ ਸ਼ੀਸ਼ ਹੋਏ ਨੇ ਲੰਧਰਾ ਦੇ ਉੱਤੇ ਵੀ ਅਟੈਕ ਕੀਤਾ ਗਿਆ ਔਰ ਉਹਦੇ ਸਾਡੇ ਜੀ ਉੱਤੇ ਕਾਫੀ ਨਾਗਰਿਕ ਸਾਡੇ ਇੰਡੀਆ ਦੇ ਸ਼ੀਸ਼ ਹੋਏ ਨੇ ਔਰ ਦੁੱਖ ਦੀ ਇਸ ਗੱਲ ਦਾ ਹੈ ਕਿ ਦੇਖੋ ਅਸੀਂ ਲੋਕ ਤੇ ਸ਼ਾਂਤੀ ਪਤੰਦ ਲੋਕ ਹੈ ਇੰਡੀਆ ਦੇ ਇੰਡੀਆ ਨੇ ਅੱਤਵਾਦੀਆਂ ਨੂੰ ਜਿਨ੍ਹਾਂ ਨੇ ਪਹਿਲਗਾਮ ਚ ਅਟੈਕ ਕੀਤਾ ਸੀ ਉਹਨਾਂ ਦੇ ਅੱਡੇ ਭੰਨੇ ਨੇ ਜਿਨ੍ਹਾਂ ਨੇ ਪੁਰਾਣੇ ਅਟੈਕ ਜਿੱਤੇ ਜਿੱਤੇ ਕਰਦੇ ਆ ਇਹ ਪੂਰਾ ਡਾਟਾ ਦਿੱਤਾ ਇੰਡੀਆ ਨੇ ਮੀਡੀਆ ਦੇ ਉੱਤੇ ਕਿ ਕਿਹੜੀ ਜਗ੍ਹਾ ਤੇ ਕਿਹੜਾ ਅੱਤਵਾਦੀ ਤੇ ਕਿਹੜਾ ਕੈਂਪ ਚੱਲਦਾ ਸੀ ਤੇ ਕੀ ਕੀ ਉਹਨਾਂ ਸਾਡਾ ਨੁਕਸਾਨ ਕੀਤਾ ਕਿਸੇ ਡਿਫੈਂਸ ਦੇ ਕਿਸੇ ਸਿਵਿਲियन ਦੇ ਉੱਤੇ ਪਾਕਿਸਤਾਨ ਨੇ ਅਟੈਕ ਨਹੀਂ ਕੀਤਾ ਪਰ ਪਾਕਿਸਤਾਨ ਨੇ ਸਾਡੇ ਜਿੰਨੇ ਵੀ ਇਸ ਵੇਲੇ ਅਟੈਕ ਕੀਤੇ ਉਹ ਸਾਰੇ ਸਿਵਿਲਨ ਦੇਤੇ ਕੀਤੇ। ਸ਼ਰੇ ਆਪ ਸਿੱਧੇ ਇਹਨਾਂ ਨੂੰ ਪੁੱਛੋ ਛੇਲੇ ਕਿੱਦਾਂ ਕਰਦੇ ਆ। ਕੋਈ ਇਹ ਥੋੜਾ ਵੇਖਣ ਦੇ ਕੋਈ ਡਿਫੈਂਸ ਹੈ। ਸਿੱਧੇ ਬੰਬ ਦੇ ਕੋਲੇ ਘਰਾਂ ਦੇ ਮਾਰਨ ਦੇ। ਇਹ ਉਹਦੀ ਸ਼ੁਰੂ ਤੋਂ ਫਿਤਰਤ ਹੈ। ਉਹ ਗਲਤ ਕੰਮ ਕਰਦਾ ਹੈ। ਪਰ ਇਸ ਵੇਲੇ ਇੰਡੀਆ ਨੇ ਮੜ ਬਣਾਇਆ ਹੈ। ਥੈਂਕਸ ਸਾਡੀ ਸਲੂਟ ਆਰਮੀ ਨੂੰ ਜਿਨ੍ਹਾਂ ਨੇ ਇੰਨੇ ਮਜ਼ਬੂਤੀ ਦੇ ਨਾਲ ਉਹਨਾਂ ਦੇ ਸਾਰੇ ਅਟੈਕ ਡਿਫਿਊਜ਼ ਕੀਤੇ ਨੇ। ਯਕੋ ਮੈਂ ਮੇਰਾ ਭਾਈ ਸਰਦਾਰ ਦਲੀਪ ਸਿੰਘ ਹੁਣੀ ਇਹਨਾਂ ਦੇ ਸਾਰੇ ਪਰਿਵਾਰ ਇੱਥੇ ਆਏ ਨੇ ਐਮਐਲਏ ਸਾਹਿਬ ਮੈਂ ਔਰ ਦਤੀ ਸਾਹਿਬ ਇਹ ਪੁੰਛ ਤੋਂ ਆਏ ਨੇ ਅਸੀਂ ਇਹਨਾਂ ਦਾ ਹਾਲ ਚਾਲ ਜਾਣਨ ਦੇ ਆਏ ਆ ਕਿਉਂਕਿ ਇਹਨਾਂ ਦੇ ਪਰਿਵਾਰ ਦੇ ਦੋ ਜੀ ਜਿਨ੍ਹਾਂ ਦਾ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ ਇੱਥੇ ਅਮਨਦੀਪਾ ਹਸਪੀਟਲ ਲਾ ਕੇ ਨੇ ਔਰ ਇੱਕ ਜੀ ਇਹਨਾਂ ਦਾ ਜਿਹੜਾ ਉੱਥੇ ਸ਼ਹੀਦ ਹੋ ਗਿਆ ਜਦੋਂ ਪਾਕਿਸਤਾਨ ਨੇ ਅ ਅਟੈਕ ਕੀਤਾ ਉਹਨੇ ਸਿਵਲਿਨ ਦੇ ਉੱਤੇ ਅਟੈਕ ਕੀਤਾ ਗੁਰੂ ਘਰਾਂ ਦੇ ਉੱਤੇ ਅਟੈਕ ਕੀਤਾ ਔਰ ਉਹਦੇ ਚ ਸਾਡੇ ਜੀ ਉਥੇ ਕਾਫੀ ਸ਼ਹੀਦ ਹੋਏ ਨੇ ਮੰਦਰਾਂ ਦੇ ਉੱਤੇ ਵੀ ਅਟੈਕ ਕੀਤਾ ਗਿਆ ਔਰ ਉਹਦੇ 'ਚ ਸਾਡੇ ਜੀ ਉਥੇ ਕਾਫੀ ਨਾਗਰਿਕ ਸਾਡੇ ਇੰਡੀਆ ਦੇ ਸ਼ਹੀਦ ਹੋਏ ਨੇ ਔਰ ਦੁੱਖ ਇਸ ਗੱਲ ਦਾ ਹੈ ਕਿ ਦੇਖੋ ਅਸੀਂ ਲੋਕ ਤੇ ਸ਼ਾਂਤੀ ਪਸੰਦ ਲੋਕ ਹੈ ਇੰਡੀਆ ਦੇ ਇੰਡੀਆ ਨੇ ਅੱਤਵਾਦੀਆਂ ਨੂੰ ਜਿਨ੍ਹਾਂ ਨੇ ਪਹਿਲਗਾਮ 'ਚ ਅਟੈਕ ਕੀਤਾ ਸੀ ਉਹਨਾਂ ਦੇ ਅੱਡੇ ਭੰਨੇ ਨੇ ਜਿਨ੍ਹਾਂ ਨੇ ਪੁਰਾਣੇ ਅਟੈਕ ਜਿੱਥੇ-ਜਿੱਥੇ ਕਰਦੇ ਆ ਇਹ ਪੂਰਾ ਡਾਟਾ ਦਿੱਤਾ ਇੰਡੀਆ ਨੇ ਮੀਡੀਆ ਦੇ ਉੱਤੇ ਕਿ ਕਿਹੜੀ ਜਗ੍ਹਾ ਤੇ ਕਿਹੜਾ ਅੱਤਵਾਦੀ ਤੇ ਕਿਹੜਾ ਕੈਂਪ ਚੱਲਦਾ ਸੀ ਤੇ ਕੀ-ਕੀ ਉਹਨਾਂ ਸਾਡਾ ਨੁਕਸਾਨ ਕੀਤਾ ਕਿਸੇ ਡਿਫੈਂਸ ਦੇ ਕਿਸੇ ਸਿਵਿਲियन ਦੇ ਉੱਤੇ ਪਾਕਿਸਤਾਨ ਨੇ ਅਟੈਕ ਨਹੀਂ ਕੀਤਾ ਪਰ ਪਾਕਿਸਤਾਨ ਨੇ ਸਾਡੇ ਜਿੰਨੇ ਵੀ ਐਸ ਵੇਲੇ ਅਟੈਕ ਕੀਤੇ ਉਹ ਸਾਰੇ ਸਿਵਿਲियन ਦੇ ਉੱਤੇ ਕੀਤੇ ਉਹਦਾ ਰਿਟੈਲੀਏਟ ਇਹਨਾਂ ਨੇ ਪੁੰਛ ਚ ਰਜੌਰੀ ਚ ਕੋਕਵਾੜਾ ਚ ਉੱਤੇ ਸ਼ਰੇ ਆਮ ਸਿੱਧੇ ਇਹਨਾਂ ਨੂੰ ਪੁੱਛੋ ਸ਼ੇਲੇ ਕਿੱਦਾਂ ਕਰਦੇ ਆ ਕੋਈ ਥੋੜਾ ਵੇਖਣ ਦੇ ਕੋਈ ਉੱਤੇ ਡਿਫੈਂਸ ਹੈ ਸਿੱਧੇ ਬੰਬ ਦੇ ਗੋਲੇ ਘਰਾਂ ਦੇ ਮਾਰਨ ਦੇ ਨੇ ਇਹ ਉਹਦੀ ਸ਼ੁਰੂ ਤੋਂ ਫਿਤਰਤ ਹੈ ਉਹ ਗਲਤ ਕੰਮ ਕਰਦਾ ਹੈ ਪਰ ਐਸ ਵੇਲੇ ਇੰਡੀਆ ਨੇ ਮਨ ਬਣਾਇਆ ਹੈ ਥੈਂਕਸ ਸਾਡੀ ਸਲੂਟ ਆਰਮੀ ਨੂੰ ਜਿਨ੍ਹਾਂ ਨੇ ਇੰਨੇ ਮਜ਼ਬੂਤੀ ਦੇ ਨਾਲ ਉਹਨਾਂ ਦੇ ਸਾਰੇ ਟੈਗ ਡਿਫਿਊਜ਼ ਕੀਤੇ ਨੇ ਔਰ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦਿੱਤਾਇਆ ਅੰਦਰ ਵੜ ਕੇ ਉਹਨਾਂ ਦੇ ਏਅਰ ਡਿਫੈਂਸ ਸਿਸਟਮ ਹੀ ਖਤਮ ਕੀਤੇ ਨੇ ਔਰ ਪਹਿਲ ਨਹੀਂ ਕੀਤੀ ਪਹਿਲ ਉਹਨਾਂ ਨੂੰ ਕਹਿ ਜੇ ਤੁਸੀਂ ਕੋਈ ਵੀ ਹਰਕਤ ਕਰੋਗੇ ਉਹਦਾ ਜਵਾਬ ਵੱਡੀ ਤਾਕਤ ਨਾਲ ਦਿੱਤਾ ਜਾਊ ਜਿਹੜਾ ਅੱਜ ਇੰਡੀਆ ਦੇ ਰਿਹਾ ਹੈ ਅੱਜ ਹਣ ਇਹ ਇਹਨਾਂ ਦਾ ਅਸੀਂ ਪਤਾ ਲੈਣ ਆਏ ਆ ਆ ਮਨਦੀਪ ਹਸਪੀਟਲ ਔਰ ਇਹਨਾਂ ਦਾ ਹਾਲ ਚਾਲ ਜਾਣਨ ਲਈ ਆਏ ਆ ਅਸੀਂ ਪੂਰਨ ਤੌਰ ਤੇ ਆਪਣੇ ਇੰਡੀਆ ਨਾਲ ਇੰਡੀਆ ਦੇ ਨਾਗਰਿਕ ਨਾਲ ਇੰਡੀਅਨ ਨਾਲ ਖੜੇ ਆ ਭਾਰਤ ਨਾਲ ਖੜੇ ਆ ਔਰ ਪੰਜਾਬੀ ਦੇ ਕੌਮੀ ਇਸੂ ਜੀ ਬਾਦਰ ਕੌਮ ਜਾਣੀ ਜਾਂਦੀ ਹੈ ਅੱਜ ਸਵੇਰ ਤੋਂ ਅਸੀਂ ਸਾਰੇ ਸ਼ਹਿਰ ਤੇ ਵੀ ਜਾ ਕੇ ਆਏ ਲੋਕਾਂ ਨੂੰ ਮਿਲੇ ਕੱਲ ਵੀ ਮਿਲਦੇ ਰਹੇ ਬਾਜ਼ਾਰਾਂ ਚ ਵੀ ਹਰ ਜਗ੍ਹਾ ਤੇ ਲੋਕਾਂ ਦੇ ਚਿਹਰੇ ਠੀਕ ਹੈ ਟੈਨਸ਼ਨ ਹੁੰਦੀ ਜਦੋਂ ਜੰਗ ਦਾ ਨਾ ਹੀ ਮੜਾ ਹੈ ਘਰ ਚ ਵੀ ਲੜਾਈ ਹੋ ਜੇ ਤੇ ਪਰਿਵਾਰ ਦੇ ਚਿਹਰੇ ਤੇ ਖੁਸ਼ੀ ਨਹੀਂ ਹੁੰਦੀ ਪਰ ਮੈਂ ਕਹਿਣਾ ਚਾਹਣਾ ਉਹਦੇ ਬਾਵਜੂਦ ਤੁਸੀਂ ਮੇਰੀਆਂ ਵੀਡੀਓ ਵੇਖ ਲਓ ਲੋਕ ਖੁਸ਼ੀ ਖੁਸ਼ੀ ਮਿਲ ਰਹੇ ਨੇ ਔਰ ਉਹਨਾਂ ਦੇ ਵੇਖ ਕੇ ਸਾਨੂੰ ਵੀ એનર્ਜੀ ਆਈ ਪਹਿਲਾਂ ਆਪ ਵੀ ਮਹਿਸੂਸ ਕਰਦੇ ਵੀ ਯਾਰ ਕੀ ਬਣੇਗਾ ਕੀ ਜਵਾਬ ਹੋਏਗਾ ਪਰ ਲੋਕਾਂ ਨੇ ਕਿਹਾ ਕੋਈ ਗੱਲ ਨਹੀਂ ਸਾਡੇ ਪੁਰਖੇ ਇਸ ਧਰਤੀ ਤੇ ਰਹੇ ਆ ਬੜਿਆਂ ਇਹ ਵੀ ਇੱਕ ਸਮਾਂ ਆ ਕੋਈ ਨਹੀਂ ਇਹ ਵੀ ਲੰਘ ਜਾਏਗਾ ਇਹ ਗੁਰੂ ਘਰ ਦੇ ਵਿੱਚ ਲੋਕ ਰੋਜ਼ ਨਤਮਸਤਕ ਹੁੰਦੇ ਨੇ ਇੱਕ ਸਾਂਝਾ ਨੇ ਸਾਡੀਆਂ ਸ੍ਰੀ ਦੁਗਿਆਰਾਂ ਤੀਰਥ ਨੇ ਸ੍ਰੀ ਰਮੰਦਰ ਸਾਹਿਬ ਭਗਵਾਨ ਬਾਲਮੀਕ ਤੀਰਥ ਨਿਕਾ ਪੀਰਾਂ ਦੀਆਂ ਜਗ੍ਹਾ ਨਿਕਾ ਚਰਚੇ ਸਾਡੇ ਇੱਥੇ ਨੇ ਜਿੱਥੇ ਰੋਜ਼ ਅਰਦਾਸਾਂ ਹੋਣਦੀਆਂ ਨੇ ਉਸ ਤੋਂ ਹਟ ਕੇ ਅਸੀਂ ਲੋਕ ਪੂਰਨ ਤੌਰ ਤੇ ਆਰਮੀ ਦੇ ਸਿਸਟਮ ਤੇ ਯਕੀਨ ਕਰਨ ਵਾਲੇ ਆ ਅਸੀਂ ਲੋਕ ਪੂਰਨ ਤੌਰ ਤੇ ਉਹਦੀਆਂ ਐਡਵਾਈਜ਼ਰੀ ਨੂੰ ਮੰਨਣ ਵਾਲੇ ਆ ਜਿੱਦਾਂ ਜਿੱਦਾਂ ਆਉਂਦੇ ਆ ਅਸੀਂ ਉਦਾਂ ਉਦਾਂ ਉਹਨਾਂ ਦੇ ਨਾਲ ਚੱਲ ਰਹੇ ਆ ਔਰ ਦੇਖੋ ਗੁਰੂ ਘਰ ਦੇ ਉੱਤੇ 6-7 ਦੀ ਰਾਤ ਨੂੰ ਗੁਰੂਗੁਰੂ ਨਗਰੀ ਦੇ ਉੱਤੇ ਇਹਨਾਂ ਨੇ 7 ਮਜੈਲਾ ਧੱਕੀਆਂ ਜੈ ਥੈਂਕਸ ਕਰਦਾ ਆਰਮੀ ਦਾ ਜਿਨ੍ਹਾਂ ਨੇ ਡਿਫਿਊਜ਼ ਕੀਤੀਆਂ ਉਹਨਾਂ ਦੇ ਐਂਟੀ ਜਿਹੜਾ ਇਹ ਡਿਫੈਂਸ ਜਿਹੜਾ ਸਿਸਟਮ ਕ੍ਰੀਏਟ ਕੀਤਾ ਆ 에ਅ ਸਿਸਟਮ 에ਅ ਮਜੈਲ ਡਰੋਨ 에ਅ ਕ੍ਰਾਫਟ ਉਹ ਇੰਡੀਆ ਦਾ ਮਜ਼ਬੂਤ ਹੈ ਇਸ ਗੱਲ ਦੀ ਸਾਨੂੰ ਧੰਨਵਾਦ ਆ ਉਹਨਾਂ ਕਰਕੇ ਅਸੀਂ ਸਾਰੇ ਸੇਫ ਹੈ ਕੋਈ ਕੈਜੂਐਲਟੀ ਨਹੀਂ ਹੋਈ ਔਰ ਉਹਨਾਂ ਦਾ ਅਸੀਂ ਜਿੰਨਾ ਵੀ ਨੁਕਸਾਨ ਆ ਫਿਰ ਉਹ ਬਰਾਬਰ ਉਹਨਾਂ ਦੇ ਡਿਫੈਂਸ ਦੇ ਉੱਤੇ ਜਾਂ ਜਿੱਥੋਂ-ਜਿੱਥੋਂ ਉਹ ਅਟੈਕ ਕਰਦੇ ਸੀ ਉੱਥੇ ਇੰਡੀਆ ਨੇ ਕੀਤਾ ਆ ਸੋ ਅਸੀਂ ਇਸ ਵੇਲੇ ਬਾਰਡਰ ਦੇ ਉੱਤੇ ਆ ਬਾਰਡਰ ਦੇ ਉੱਤੇ ਮੈਂ ਸਾਰੇ ਦੇਸ਼ ਨੂੰ ਕਹਿਣਾ ਚਾਹੁੰਦਾ ਆ ਕਿ ਤੁਸੀਂ ਇਹ ਵੇਖੋਗੇ ਅਸੀਂ ਜਜਬੇ ਸਾਡੇ ਦੇਖੋਗੇ ਕਿਸ ਤਰ੍ਹਾਂ ਦੇ ਲੋਕਾਂ ਦੇ ਇਹਨਾਂ ਦੇ ਜਜਬੇ ਜੀ ਅਸੀਂ ਲੋਕ ਫਿਰ ਆ ਕੇ ਤੁਹਾਡੇ ਲਈ ਜਦੋਂ ਪਾਰਲੀਮੈਂਟ 'ਚ ਗੱਲ ਕਰਦੇ ਇਹਨਾਂ ਦੇ ਜਜਬੇ ਸਾਡੀ ਤਾਕਤ ਹੈ ਇਹੀ ਜਜਬਾ ਸੀ ਜਦੋਂ ਮੈਨੂੰ ਪੁੱਛਦੇ ਜਦੋਂ ਪਾਰਲੀਮੈਂਟ 'ਚ ਬੰਦੇ ਘੁੱਸ ਗਏ ਕਿ ਤੁਸੀਂ ਉਹਨੂੰ ਫੜ ਕਿੱਦਾਂ ਲਿਆ ਕਿਉਂਕਿ ਪਤਾ ਹੀ ਨਹੀਂ ਉਹ ਕੋ ਅਸਲੀ ਬੰਬ ਹੈ ਕਿ ਨਕਲੀ ਹੈ ਤੇ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਸੀ ਮੈਂ ਕਿ ਸਾਡੇ ਜज्ਬੇ ਆ ਅੱਜ ਉਹ ਜज्ਬਾ ਮੈਂ ਜਦੋਂ ਜਾਨਾ ਨਾ ਮੈਂ ਤੇ ਹੌਸਲਾ ਦੇਣ ਜਾਣਾ ਮੈਨੂੰ ਦਿੰਦੇ ਆ ਕੋ ਪੁੱਤ ਕੋਈ ਗੱਲ ਹੀ ਨਹੀਂ ਕਿ ਅਸੀਂ ਤਗੜਾ ਹਾਂ ਉਹ ਤੋਂ ਅਸੀਂ ਨਾਲ ਹੈ ਮਤਲਬ ਇਹ ਇਹ ਸਾਡਾ ਧਰਤੀ ਐਚਡੀ ਸੋ ਮੈਂ ਇਹ ਹੀ ਕਹੂੰਗਾ ਸ਼ਾਂਤੀ ਬਣਾ ਕੇ ਰੱਖੋ ਜਿੰਨਾ ਵੀ ਸਮਾਂ ਆ ਆਪਣੇ ਪੜੋਸੀਆਂ ਦੇ ਨਾਲ ਭੈਣ ਭਰਾਵਾਂ ਨਾਲ ਗੁਜ਼ਾਰੋ ਜਰੂਰਤ ਹੈ ਤੇ ਬਹੁਤਾ ਬਾਹਰ ਨਿਕਲੋ ਨਹੀਂ ਜਰੂਰਤ ਤੇ ਨਾ ਨਿਕਲੋ ਕਿਉਂਕਿ ਇਹ ਇੱਕ ਪ੍ਰੋਟੋਕਾਲ ਆ ਪ੍ਰੋਟੋਕਾਲ ਨੂੰ ਫਾਲੋ ਕਰੋ ਜਦੋਂ ਕੋਈ ਸਰਕਾਰ ਦੀ ਕੋਈ ਡਵਾਈਜ਼ਰੀ ਆਉਂਦੀ ਆ ਉਹਨੂੰ ਇਨ ਬਿਨ ਫਾਲੋ ਕਰੋ ਜਿਹੜੀ ਕੋਈ ਵੀਡੀਓ ਸ਼ੇਅਰ ਕਰਨੀ ਹੈ ਸਮਝ ਕੇ ਸ਼ੇਅਰ ਕਰੋ ਕਿ ਚੰਗਾ ਪਲੇਟਫਾਰਮ ਹੈ মিডিਆ ਦਾ ਚੰਗਾ ਜਰਨਲਿਸਟ ਹੈ ਕੋਈ ਡਵਾਈਜ਼ਰੀ ਦੇ ਰਹਾ ਕੋਈ ਮਿਲਟਰੀ ਪਰਸਨ ਹੈ ਕੋਈ ਸਿਵਲ ਪ੍ਰਸ਼ਾਸ਼ਨ ਦਾ ਹੈ ਤੇ ਉਹਦੀ ਗੱਲ ਸੁਣੋ ਜਿਹੜਾ ਕੋਈ ਆਪ ਹੁੰਦੇ ਆਪਣੀ ਗੱਲ ਕਰੀ ਜਾਂਦੇ ਉਹਨਾਂ ਦੀ ਗੱਲ ਨਾ ਸੁਣੋ ਕਾਲਾ ਬਾਜ਼ਾਰੀ ਵਾਲੇ ਕਾਲਾ ਬਾਜ਼ਾਰੀ ਬੰਦ ਕਰ ਦਿਓ ਕੁਝ ਮਾੜੇ ਲੋਕ ਨੇ ਉਹਨਾਂ ਨੂੰ ਮੈਂ ਸਮਝਾਉਣਾ ਚਾਹੁੰਦਾ ਕਿ ਜੰਗ ਦੇ ਵਿੱਚੋਂ ਆਪਣੀ ਮਾਇਆ ਨਾ ਕੱਟਿਓ ਜਿੰਨਾ ਜਿੰਨਾਂ ਨੇ ਵੀ ਮੈਨੂੰ ਕੰਪਲੀਟ ਪ੍ਰੂਫ ਦੇਤੇ ਉਹਨਾਂ ਦੀ ਮਾਇਆ ਕੱਢੰਦੀ ਸੀ ਮੈਂ ਤੁਹਾਡਾ ਕਾਰੋਬਾਰ ਜ਼ਰੂਰ ਛਿਡਾਉਂਗਾ ਮੈਂ ਤੁਹਾਨੂੰ ਇੱਕ ਦਿਨ ਦੱਸ ਦਿਆਂ ਅੱਗੇ ਕਰੋਨਾ ਚ ਹੋਇਆ ਸੀ ਅਸੀਂ ਭੁੱਲ ਗਏ ਆ ਪਰਾਂ ਤੁਸੀਂ ਜੰਗ ਦੇ ਮੋਲ ਤੇ ਜੇ ਕਿਸੇ ਨੇ ਕਿਉਂਕਿ ਜੇ ਤੱਕ ਦੋਵਰ ਚਾਰਜ ਪਿੱਛੇ ਆਏ ਹੀ ਨਹੀਂ ਕਲੀਮੈਂਟੀਆਂ ਮੈਂ ਪੁੱਛਿਆ ਕਿ ਮਗਰੋਂ ਰੇਟ ਬਤਿਆਂਦੇ ਨਹੀਂ ਜੀ ਜੋ ਰੇਟ ਦਾ ਪੁਰਾਣਾ ਮਾਲ ਉਸੇ ਰੇਟ ਤੇ ਆ ਰਿਹਾ ਤੇ ਤੁਸੀਂ 30 30 ਪਰਸੈਂਟੇਟ ਕਿਦਾਂ ਵਧਾਉਂਦੇ 40 40 ਪਰਸੈਂਟ ਮੈਂ ਇਸ ਗੱਲ ਨੂੰ ਸਾਰੇ ਗੰਭੀਰਤਾ ਨਾਲ ਲਿਓ ਮੈਂ ਸ਼ਹਿਰ ਵਾਸੀਆਂ ਨੂੰ ਵੀ ਕਹਿਣਾ ਚਾਹੁੰਨਾ ਵਿਧ ਪ੍ਰੂਫ ਦੱਸਿਓ ਤੇ ਫਿਰ ਜੋ ਕਾਨੂੰਨ ਕਹੂਗਾ ਉਹਦੇ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਉਹਨਾਂ ਨੂੰ ਲੱਗਦਾ ਕਿ ਕਈ ਸਿਆਸਤਦਾਨ ਸਿਆਸਤ ਕਰ ਰਹੇ ਨੇ ਉਹਨਾਂ ਨੂੰ ਇਸ ਕੈਮ ਇੱਕ ਜੋੜ ਤੋਂ ਦੀ ਲੋੜ ਹੈ ਕਿ ਸਰਸਨਾ ਕੀਤੀ ਹੈ। ਮਾੜੀ ਗੱਲ ਹੈ। ਇਹ ਦੇਖੋ ਇਸ ਵੇਲੇ ਦੇ ਵੋਇਰ ਇੰਡੀਆ ਬਸ ਇੱਕ ਹੀ ਗੱਲ ਹੈ। ਸਾਨੂੰ ਹੋਰ ਕੁਝ ਨਹੀਂ ਪਤਾ। ਇੱਕੋ ਚੀਜ਼ ਸਾਨੂੰ ਪਤਾ ਹੈ। ਵੋਇਰ ਇੰਡੀਆ ਜਿਹੜਾ ਕਰਦਾ ਉਹਦੀ ਮਰਜ਼ੀ। ਜੀ। ਆਲ ਦੱਤੀ ਸਾਹਿਬ ਨੇ ਇਹਨਾਂ ਨੂੰ ਪੁੱਛੋ ਕੱਲ ਦੇ ਜਿੰਨਾ ਆਪਣੇ ਹਲਕੇ 'ਚ ਨੇ। ਹਾਂ। ਤੇ ਤੇ ਨਹੀਂ ਨਾ ਇਹ ਸਾਰੇ ਬੀਜੇਪੀ ਵਾਲਿਆਂ ਨੂੰ ਵੀ ਮੇਰੇ ਇਤਿਆਹ ਵਾਲਿਆਂ ਨੂੰ ਵੀ ਇਹ ਸਾਰੇ ਇਕੱਠੇ ਇਹ ਸਾਰਿਆਂ ਨੂੰ ਇਹਦੇ ਨਾਲ ਚੱਲਣ ਦੇ ਸਾਰੇ ਇਹਨਾਂ ਦੇ ਨਾਲ ਚੱਲ ਚੱਲ ਕੇ ਲੋਕਾਂ ਕੋਲ ਗਏ ਵੀ ਦੱਸੋ ਕੀ ਗੱਲ ਐ ਕੋਈ ਚੀਜ਼ ਚਾਹੀਦੀ ਦੱਸੋ ਮੈਂ ਹਾਜ਼ਰ ਹਾਂ ਪੁੱਛੋ ਇਹਨਾਂ ਨੂੰ ਕੋਈ ਕੋਈ ਅਸੀਂ ਦੇਖੋ ਅਸੀਂ ਆ ਸਮਾਂ ਆਪਣੇ ਆਪ ਨੂੰ ਸਿਰਫ ਇੰਡੀਅਨ ਸਮਝੋ ਹੋਰ ਪੁੱਛਣਾ ਸੀ ਜੋ ਜੀ ਬਾਕੀ ਗੱਲਾਂ ਆਪਸ ਜਿਹੜੀਆਂ ਹੁੰਦੀਆਂ ਰਹਿਣਗੀਆਂ ਰਾਜਨੀਤੀ ਤੇ ਦੁਨੀਆ ਤੇ ਜੇ ਕਰਦੇ ਰਵਾਂਗੇ ਆ ਮਕਾਲੀਏ ਫਿਰ ਆਪਾਂ ਇਹੋ ਕੁਝ ਕਰਨਾ ਫਿਰ ਬਾਅਦ ਵਿੱਚ ਇਹ ਹੀ ਕੁਝ ਕਰਾਂਗੇ ਮੇਰਾ ਨਾਮ ਅਮਰਿੰਦਰ ਸਿੰਘ ਐ ਮੈਂ ਬੇਸਿਕਲੀ ਜੇਹੀ ਘਰੇ ਨੇ ਵਾਲਾ ਹੂੰ ਮੇਰੀ ਉਧਰ ਸ਼ਾਦੀ ਹੋਈ तो इसलिए हम उनसे कांटेक्ट में थे पहले से ही उस रात जिस रात इंडिया ने हमला किया था उनके आतंकवादी अड्डियों पर उसी रात एक घंटे बाद उन्होंने पूछ में अटैक कर दिया पाकिस्तान लेकिन उन्होंने फौजियों का कैंप के पर नहीं अटैक किया उन्होंने सिविलियन पर अटैक किया मतलब पूरे शहर पर अटैक किया जो पहाड़ी एरिया है पहाड़ियों पर फौजी होते हैं पीछे थोड़ा थोड़ा मैदानी इलाका है उधर सारे रहते हैं उधर उन्होंने गोलाबारी की राती, रात ही रात ढाई बजे से लेकर सुबह ग्यारह बजे तक लगातार गोला बारी की उसमें एक जख्मी बहुत लोग बहुत से लोग जख्मी हुए हैं जो हमारे रिलेटिव है मेरे फादर इन लॉ है और मेरा ब्रदर इन लॉ है छोटा ग्यारह बारह साल का एक ब्रदर इन लॉ था उसकी डेथ हो गई ऑन स्पॉट वो भी ग्यारह बारह साल का था वो इधर तो फिर हमने इनको बोला आप इधर ही आ जाओ क्योंकि ए, बहुत ज़्यादा चोटें लगी थी इसलिए चलो तो भगवान का शुक्र है कि इधर आने हुआ क्योंकि गोलाबारी लगातार चल रही थी जब ये एम्बुलेंस में भी आ रहे थे तब भी गोलाबारी चल रही तो अब इनका ऑपरेशन कल हुआ है एक ऑपरेशन फिर होगा क्योंकि बच्चे की बाजू में थोड़ी ज़्यादा चोट आई है गाड़ी में ही आ रहे थे तभी ए, अभी उधर से निकले थे दो चार किलोमीटर आगे आए थे तो गाड़ी में आ, पास ही बम गिरा कुछ उस, उसमें से ए, जो शरे होते हैं वो निकल के गाड़ी में दोनों बच्चों के सर पे लगी दूसरे बच्चे के बेचारे के, के सर इधर से अलग ही हो गया वो ऑन दी इस बच्चे के सर पे लगी है लेकिन सर का कोई सर डॉक्टर साहब ने बताया नॉर्मल है कोई बात नहीं है बाजू पे जो लगी है वो थोड़ा सीरियस है लेकिन बोल रहे थे पूरी कोशिश करेंगे तो ठीक दो लोग हैं हमारे फादर इन लॉ है और मेरा वो दस ग्यारह ग्यारह साल का फादर इन लो फिफ्टी फादर इन लॉ ठीक है तो जान जान की नहीं मतलब अभी टेंशन हमें बस बच्चे की बाजू की टेंशन है अभी अभी छोटा बच्चा है अभी बाजू उसकी ठीक हो जाए एक तो एक ब्रदर ने ला वो उधर हाँ आए कल आए थे कल आए थे प्रशासन भी आए थे और और अपने श्रोमणी कमेटी वाले गुरुद्वारा साहब वो वाले अमृतसर के वो भी आए थे ਸਾਨੂੰ ਵੀ ਬਹੁਤ ਵਿਸ਼ਵਾਸ ਆ ਜੀ ਆ ਬੋਲਦੇ ਕਿਸੇ ਵੀ ਚੀਜ਼ ਦੀ ਜਰੂਰਤ ਹੋਵੇ ਤਾਂ ਦੱਸਣਾ ਹਮ ਆਪਕੇ ਸਾਥ ਸਰ ਇੱਕ ਕਟਨਾਈ ਹੋਈ ਕਿ ਅਸੀਂ ਸਵੇਰ ਜਦੋਂ ਉਠੇ ਕੋਈ 3 ਵਜੇ ਨਾਲ ਤੇ ਸ਼ੈਲਿੰਗ ਹੋ ਰਹੀ ਸੀ ਪਾਕਿਸਤਾਨ ਦੇ ਵੱਲੋਂ ਫਿਰ ਮਤਲਬ ਕਿ 5:00 5:30 ਵਜੇ ਲੋ ਹੋਈ ਸੀ ਲੋਨ ਸੁਬਾਹ ਦੀ ਹੋਇਆ ਕਿ ਅਸੀਂ ਥੋੜੇ ਮੇਰਾ ਡਬਲ ਸਟੋਰੀ ਮਕਾਨ ਆ ਅਸੀਂ ਸੋਚਿਆ ਕਿ ਥੱਲੇ ਸਿੰਗਲ ਸਟੋਰੀ ਚਲੇ ਜਾਂਦੇ ਹਾਂ ਅਸੀਂ ਤੇ ਉੱਥੇ ਥੋੜਾ ਸੇਫ ਰਹਿ ਜਾਂਦੇ ਅਸੀਂ ਆਹ ਥੱਲੇ ਮੇਰਾ ਬੇਟਾ ਵੀ ਹੈ ਮੈਂ ਵੀ ਨਾਲ ਸਾਡੀ ਫੈਮਿਲੀ ਦਾ ਚਾਚੇ ਸਾਰੇ ਇਕੱਠੇ ਹੋ ਜਾਂਦੇ ਆ ਕਿ ਉਸ ਤੋਂ ਬਾਅਦ ਹੀ ਹੋਇਆ ਕਿ ਮੇਰੀ ਮਿਸੇ ਉੱਪਰ ਸੀ ਜੋ ਉਸ ਮੈਨਾਂ ਬੰਨ੍ਹ ਕਰਕੇ ਥੱਲੇ ਆ ਲਈਆਂ ਉਹ ਜੈਸਾ ਉੱਥੇ ਛਲ ਸਾਡੇ ਨੇੜੇ ਕੀ ਡਿੱਗਿਆ ਨਾ ਉਹਦਾ ਜਿਹੜਾ ਇੱਕ ਛਿਮਾ ਟਾਈਪ ਹੁੰਦੀ ਆ ਉਹ ਲੱਗੀ ਗੱਲੇ ਤੇ ਮੇਰੀ ਮਿਸੇ ਨੂੰ ਤੇ ਅਸੀਂ ਲੈ ਕੇ ਉਹਨੂੰ ਹਸਪਤਾਲ ਚਲੇ ਗਏ ਤੇ ਹਸਪਤਾਲ ਲੱਗੇ ਬੜਾ ਮਤਲਬ ਕਿ ਪਹਿਲੇ ਸਿਟੀ ਸ਼ੈਲ ਗਰੇ ਸੀ ਕਾਫੀ ਉੱਥੇ 2-3 ਦਿਨ ਰਹਿ ਹੋ ਗਈ ਸੀ 12 ਅੱਛਾ ਸੀ ਟ੍ਰੀਟਮੈਂਟ ਜਿਹੜੀ ਦਿੱਤੀ ਥੋੜੀ ਹੋਤੀ ਉਸ ਤੋਂ ਬਾਅਦ ਅਸੀਂ ਸੋਚਿਆ ਮੈਂ ਚਲੋ ਅਸੀਂ ਜੰਮੂ ਚਲਦੇ ਆ ਜੰਮੂ ਚਲ ਕੇ ਚੱਕਵਲ ਨੇ ਤੇ ਬੱਚਾ ਵੀ ਕਹਿਣ ਲੱਗਾ ਅਸੀਂ ਜੰਮੂ ਜਾਣਾ ਇੱਥੇ ਪਾਪਾ ਸੇਫ ਨਹੀਂ ਆ ਛੋਟਾ ਬੱਚਾ ਮੇਰਾ ਡਰ ਗਿਆ ਸੀ ਕਾਫੀ ਫਿਰ ਅਸੀਂ ਗੱਡੀ ਲੈ ਕੇ ਉੱਥੋਂ ਨਿਕਲੇ ਉਹ ਪੋਂਟ ਤੋਂ ਕੋਈ 5-6 ਕਿਲੋਮੀਟਰ ਮੈਨ ਰੋਡ ਤੇ ਜਿਹੜਾ ਨੈਸ਼ਨਲ ਹਾਈਵੇਅ ਸਾਡੇ ਪਹੁੰਚਦਾ ਉੱਥੇ ਪਹੁੰਚੇ ਤੇ ਉੱਥੇ ਛਲ ਗਿਆ ਸਾਈਡ ਦੇ ਉਤਪਾਦ ਨਹੀਂ ਜਲਿਆ ਮੈਨੂੰ ਬਸ ਮੇਰੀ ਲਾਲਤ ਦੇ ਸੱਜੀ ਛੜ ਦੀ ਫਿਰ ਮੈਂ ਗੱਡੀ 60-70 ਦੀ ਸਪੀਡ ਹੋਈ ਨਹੀਂ ਗੱਡੀ ਮੈਂ ਕੰਟਰੋਲ ਨਹੀਂ ਕਰ ਪਾਇਆ ਮਗਰ ਮੇਰਾ ਵਾਈਗੁਰ ਨੇ ਬੜਾ ਸਾਥ ਦਿੱਤਾ ਕਿ ਮੈਂ ਮਾ ਅੱਲਾਹ ਨਾ ਬ੍ਰੇਕ ਲਾ ਲਈ ਗੱਡੀ ਖੜੀ ਕਰ ਲਈ ਫਿਰ ਉਸ ਤੋਂ ਬਾਅਦ 15 20 ਮਿੰਟ ਅਸੀਂ ਰੋਡ ਤੇ ਰਹੇ ਤੇ ਮੇਰੇ ਨਾਲ ਸੀ ਮੇਰੇ ਸਾਲੇ ਦਾ ਬੇਟਾ ਛੋਟਾ ਉਹਦੀ ਉਮਰ ਹੈ ਕੋਈ 13 14 ਸਾਲ ਉਹਦੀ ਅੰਸ ਪਰ ਡੈਥ ਹੋ ਗਈ ਸੀ ਗੱਡੀ ਵਿੱਚ ਹੀ ਮੌਕੇ ਤੇ ਮੌਕੇ ਤੇ ਡੈਥ ਹੋ ਗਈ ਸਰ ਉਹਨਾਂ ਨੂੰ ਵੀ ਲੱਗੇ ਕਾਫੀ ਤੇ ਮਿਸ ਸੀ ਨੂੰ ਆਲਰੇਡੀ ਪਹਿਲੇ ਲੱਗੀ ਸੀ ਥੋੜੀ ਮਗਰੇ ਨਾਲ ਬਚਾਉ ਗਿਆ ਬੇਟਾ ਵੀ ਮੇਰਾ ਬੇਟਾ ਵੀ ਜ਼ਖਮੀ ਹੋ ਗਿਆ ਉਥੇ ਵਹਿਣ ਹੋ ਗਿਆ ਫਿਰ ਅਸੀਂ ਪੁਨਸ਼ ਹਸਪੀਟਲ ਡਿਸਟ੍ਰਿਕਟ ਹਸਪੀਟਲ ਪਹੁੰਚ ਗਏ ਅਸੀਂ ਕਾਫੀ ਨੁਕਸਾਨ ਹੋਇਆ ਸੀ ਜੀ ਜੀ ਕਾਫੀ ਨੁਕਸਾਨ ਆਇਆ ਸੀ ਇਹ ਜੇ ਤੂੰ ਸਾਨੂੰ ਫਸਟ ਇਟੇਮ ਮਿਲੀ ਇਥੋਂ ਉਹ ਫਿਰ ਉਹਨਾਂ ਨੇ ਰੈਫਰ ਕੀਤਾ ਸਾਨੂੰ ਜੀਐਮਸੀ ਫਿਰ ਅਸੀਂ ਆਪਣੀ ਮਤਲਬ ਉਥੋਂ ਆ ਗਏ ਮੰਦੀਪਾ ਸੋਡਲ ਫਿਰ ਰਾਤ ਪੁੱਜੇ ਦਿੱਤੇ ਕੱਲ ਸਵੇਰ ਸਾਲਾ ਆਪਰੇਸ਼ਨ ਵਗੈਰਾ ਹੋ ਗਿਆ ਸਾਡੇ ਬੜਾ ਵਧੀਆ ਲਾਜ ਸਰ ਬਹੁਤ ਵਧੀਆ ਲਾਜ ਸਰ ਮੰਦੀਪਾ ਸੋਡਲ ਅੱਜ ਸੁਮੇਸ਼ ਜੀ ਵੀ ਤੁਹਾਡੇ ਕੋਲ ਪਹੁੰਚੀ ਹੈ ਹਰ ਮਦਦ ਦਾ ਤੁਹਾਨੂੰ ਬਹੁਤ ਬੜਾ ਧੰਨਵਾਦ ਇਹਨਾਂ ਦਾ ਜੀ ਬਹੁਤ ਬਹੁਤ ਸ਼ੁਕਰੀਆ ਮਾਰਾ ਅਸੀਂ ਜੀਐਨਕੇ ਡਿਸਟ੍ਰਿਕਟ ਲਾਸਟ ਲਾਸਟ ਮਤਲਬ ਕਿ ਇੱਕ ਸਟੇਸ਼ਨ ਦਾ ਡਿਸਟ੍ਰਿਕਟ ਪਹੁੰਚ तो इन्हना बड़ा धन्यवाद सर साजे डॉक्टर साहब जितनी बहुत अच्छी टीम सर पैरामेडिकल स्टाफ डॉक्टर लोग बहुत बहुत अच्छे सर बड़ा अच्छा सर ट्रीटमेंट चल रहा है, सर। है। थोड़ा जी ठीक है ਤੇ ਇਹਨਾਂ ਨੂੰ ਮੈਂ ਨੰਬਰ ਦੇ ਦਿੱਤੀ ਪ੍ਰਤੀਨਿਧਾਂ ਕਾਹਨ ਦੀ ਕਿਤੇ ਵੀ ਕਿਤੇ ਹੋਰ ਕਿਸੇ ਦੀ ਕਿਹੇ ਚੀਜ਼ ਦੀ ਲੋੜ ਹੈ ਤੇ ਆਪਾਂ ਹਾਜ਼ਰ ਹੈ ਮਹਾਰਾਜ ਬਸ ਇਹ ਪਰਿਯਾ ਅਰਦਾਸ ਕਰ ਰਿਹਾ ਹਾਂ ਸਾਡੇ ਮਹਾਰਾਜ ਸਾਡੇ ਭਾਈ ਅਸੀ ਬੀ ਸੀ ਵੀ ਆਏ ਹਾਂ ਜੀ ਬੋਡੀ ਕਲ ਕੋ ਰਾਮ ਦਾਸ ਲੈਣੇ ਪਰ ਇੱਥੇ ਸਾਡਾ ਪ੍ਰੇਟ ਹੋ ਗਿਆ ਵਧੀਆ ਹੋ ਗਿਆ ਹਾਂ ਜੀ ਜੀ ਕੋਈ ਮਹਾਰਾਜ ਜੀ ਮੈਂ ਮੰਗਿਆ ਸਾਡੇ ਕੇਸ ਜੀ माफी मांगते हैं चलाओ साडे केस इस बोले नहीं नहीं, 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 नहीं मेरी बाजू है भी फ्रैक्चर है मैं आप कर नहीं सकता हमारे कृपा करो डॉक्टर साहब आंदे भी ठीक है ओके सो अरदास कर दूं किस चीज की लोड है 24 आवर हाजिर जब मर्जी ठीक है ठीक है ठीक है बेटा